ਲੱਖੇ ਸਿਧਾਣੇ ਨੂੰ ਪਾਵਾਂਗੇ ਬਈ, ਲੱਖੇ ਸਿਧਾਣੇ ਨੂੰ ਪਾਵਾਂਗੇ।
Lakha Sidhana ਲੱਗਦਾ ਜਿੱਤ ਜੂਗਾ?
ਜਿੱਤੇ ਨਾ ਜਿੱਤੇ ਬਾਈ, ਤੇ ਉਹਨੂੰ ਅਜਮਾ ਕੇ ਦੇਖ ਲਾਂਗੇ, ਪਹਿਲਾਂ ਸਾਰਿਆਂ ਨੂੰ ਅਜਮਾ ਲਿਆ।
ਸਾਰੇ ਦੇਖ ਲਓ ਪਹਿਲਾਂ।
ਆਪਾਂ ਬਈ ਲੱਖੇ ਦੇ ਸਾਥ ਹੈ, ਲੱਖੇ ਦਾ ਸਾਥ ਦੇਵਾਂਗੇ ਆਪਾਂ, ਹੋਰ ਕਿਸੇ ਪਾਰਟੀ ਦਾ ਨਹੀਂ ਸਾਥ ਦੇਂਦੇ। ਲੱਖਾ ਬਹੁਤ ਵਧੀਆ ਬੰਦਾ ਬਾਈ ਆਪਣਾ, ਕਿਉਂਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਬਣੇ ਚੋਣ ਲੜ ਰਿਹਾ, ਇਸ ਕਰਕੇ ਉਹਦੀ ਸਾਥ ਦੇਵਾਂਗੇ ਆਪਾਂ।
ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ?
ਅਕਾਲੀ ਵੀਰੇ।
ਅਕਾਲੀ ਹੀ ਕਿਉਂ?
ਹਾਂ, ਅਕਾਲੀ ਜਿੱਤਣਗੇ। ਅਕਾਲੀਆਂ ਨੇ ਕੰਮ ਬਹੁਤ ਕਰਾਇਆ ਬਈ ਯਾਰ, ਜਿੰਨੇ ਅਕਾਲੀਆਂ ਨੇ ਕਰਾਇਆ ਕਿਸੇ ਵੀ ਨਹੀਂ ਕਰਾਏ।
ਅਸੀਂ ਤਾਂ ਲੱਖੇ ਕਣੀ ਆ ਜੀ, ਲੱਖੇ ਦੀ ਵੋਟ ਤੇ ਆ।
ਲੱਖੇ ਦਾ ਕੀ ਵਧੀਆ ਲੱਗਦਾ ਵੀ
ਹੈ ਉਸੇ ਤੋਂ ਸਿਮਰਨਜੀਤ ਮਾਨ ਦੀ ਉਹ ਤਾਂ ਨਾ।
ਲੱਖਾ ਬਾਈ ਪੰਜਾਬ ਬਾਰੇ ਬੋਲ ਰਿਹਾ, ਲੱਖਾ ਦਾ ਨਾ ਪੰਜਾਬ ਦੀ ਗੱਲ ਕਰਦਾ, ਸਾਨੂੰ ਉਹੀ ਵਧੀਆ ਲੱਗਦਾ ਜਿਹੜਾ ਪੰਜਾਬ ਦੀ ਗੱਲ ਕਰੂ ਤੇ ਪੰਜਾਬ ਦੇ ਹੱਕਾਂ ਲੱਤ ਖਾਤਰ ਖੜੂਗਾ। ਅਸੀਂ ਹੋਰ ਕਿਸੇ ਦੇ ਉਹ ਨਹੀਂ ਕਰਦੇ।
ਐਤਕੀ ਜਿਹੜੀ ਪੁਰਾਣੀ ਸੀ ਉਹੀ ਜਿੱਤਿਆ ਜਾਵੇ ਜੀ।
ਪੁਰਾਣੀ ਕਿਹੜੀ?
ਜਿਹੜੇ ਆਪਣੇ ਬਾਦਲ ਵੀ ਸੀਗੇ ਜੀ, ਗਰੀਬਾਂ ਦੀ ਮਦਦ ਕਰਦੇ ਸੀ।
ਬਾਦਲ ਕਹਿੰਦੇ ਕੀ ਕੀਤਾ ਹੈ ਜਿਹੜਾ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ?
ਸਾਡੇ ਤਾਂ ਹੈਲਪ ਕਰਦੇ ਰਹੇ ਜੀ, ਦਾਣਾ ਫੱਕਾ ਦਿੰਦੇ ਰਹੇ ਸਾਨੂੰ, ਆਟਾ ਦਾਲ ਦਿੰਦੇ ਰਹੇ ਨੇ।
ਗੁਰਪ੍ਰੀਤ ਬਾਈ।
ਵੋਟ ਬਣੀ ਆ?
ਹਾਂ, ਪਹਿਲੀ ਵੋਟ ਆ, ਪਹਿਲੀ ਅਕਾਲੀਆਂ ਨੂੰ ਪਾਉ।
ਬਾਈ, ਕੀ ਨਾਮ ਆ?
ਨਾਮ ਗੁਰਵਿੰਦਰ ਸਿੰਘ।
ਗੁਰਵਿੰਦਰ, ਕੀ ਲੱਗਦਾ ਕਿਹੜੀ ਪਾਰਟੀ ਇਸ ਵਾਰ ਜਿਹੜੀ ਬਾਜੀ ਮਾਰ ਸਕਦੀ ਆ?
ਐਤਕੀ ਬਾਜੀ ਤਾਂ ਅਕਾਲੀ ਦਲ ਮਾਰ ਸਕਦੀ ਹੈ, ਕਿਉਂਕਿ ਆਉਣ ਵਾਲਾ ਉਹਨਾਂ ਦਾ ਵੀ ਪਹਿਲਾ ਟਾਈਮ ਵਧੀਆ ਸੀਗਾ ਤੇ ਅੱਜ ਕੱਲ੍ਹ ਲੋਕ ਨਾ ਪਿੱਛੇ ਪਿੱਛੇ ਕੰਪੀਟੀਟ ਕਰ ਰਹੇ ਨੇ, ਕਿਉਂਕਿ ਇਹ ਚੀਜ਼ਾਂ ਦੀ ਵੱਧ ਤੋਂ ਵੱਧ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਨਸ਼ਾ ਸਰਕਾਰਾਂ ਕਰਕੇ ਇਸ ਕਰਕੇ ਬਹੁਤ ਵੱਧ ਰਿਹਾ, ਇਸ ਕਰਕੇ ਕਿਉਂਕਿ ਆਪਾਂ ਅਕਾਲੀ ਦਲ ਨੂੰ ਲਿਆਉਣਾ ਲਈ ਬਹੁਤ ਲਈ ਚੰਗਾ ਗਾ।
ਅਕਾਲੀ ਦਲ ਨੇ ਕੀ ਕੰਮ ਕੀਤਾ ਹੈ ਜੀ?
ਅਕਾਲੀ ਦਲ ਨੇ ਬਹੁਤ ਕੰਮ ਕੀਤਾ ਪਿਛਲੇ ਸਾਲ ਆਪਣੇ, ਮਤਲਬ 2013 ਚ ਵਿੱਚ ਲਗਭਗ 19 ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਹੋਏ ਆ, ਕਿਉਂਕਿ ਉਹਨਾਂ ਦੇ ਕੰਮਾਂ ਦੇ ਕਰਕੇ ਇਸ ਕਰਕੇ ਸਾਨੂੰ ਬਹੁਤ ਵਧੀਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਮੂਸਾ ਸਿੱਧੂ ਦੇ ਪਿੰਡੋਂ।
ਬੀਬਾ ਦੀ ਸਰਕਾਰ ਆਉਣੀ ਚਾਹੀਦੀ ਹੈ।
ਤੇ ਬੀਬਾ ਨੇ ਹਜੇ ਕੀ ਕੰਮ ਕਰਦੇ?
ਬੀਬਾ ਸਾਨੂੰ ਪਸੰਦ ਲੱਗਦੀ ਆ।
ਦੂਜੀਆਂ ਪਾਰਟੀਆਂ ਤੋਂ ਕੀ ਲੱਗਦਾ ਦੂਜੀਆਂ ਪਾਰਟੀਆਂ?
ਦੂਜੀਆਂ ਪਾਰਟੀ ਮੁਰਦਾਬਾਦ ਹੈ ਜੀ।
ਮੁਰਦਾਬਾਦ ਆ, ਇਸ ਕਰਕੇ ਸਾਨੂੰ ਕੋਈ ਕੰਪਲੀਟ ਨਹੀਂ ਆਉਣਾ ਚਾਹੀਦਾ, ਕਿਉਂਕਿ ਆਉਣ ਵਾਲੀ ਸਰਕਾਰ ਪਹਿਲਾਂ ਵੀ ਅਕਾਲੀ ਦਲ ਵਧੀਆ ਸੀ, ਇਸ ਕਰਕੇ ਅਸੀਂ ਮੰਨਦੇ ਜਿੰਨੇ ਵੀ ਨੌਜਵਾਨ ਪੀੜ੍ਹੀ ਆ ਨਾ, ਨਸ਼ਾ ਨੁਸ਼ਾ ਸਭ ਕੁਝ ਬੰਦ ਕੀਤਾ ਜਾਵੇ ਆਉਣ ਵਾਲੇ, ਇਸ ਕਰਕੇ ਅਕਾਲੀ ਦਲ ਹੋਣੇ ਜ਼ਰੂਰੀ ਹੈ।
ਕੀ ਨਾਮ ਆ ਬਾਈ? ਕੀ ਨਾਮ ਆ? ਕਿਹਨੂੰ ਵੋਟ ਪਾਉਂਗੇ, ਕਿਹੜੀ ਪਾਰਟੀ ਵਧੀਆ ਲੱਗਦੀ ਆ?
ਲੱਖੇ ਸਿਧਾਣੇ ਨੂੰ ਪਾਵਾਂਗੇ ਬਈ, ਲੱਖੇ ਸਿਧਾਣੇ ਨੂੰ ਪਾਵਾਂਗੇ।
Lakha Sidhana ਲੱਗਦਾ ਜਿੱਤ ਜੂਗਾ?
ਜਿੱਤੇ ਨਾ ਜਿੱਤੇ ਬਾਈ, ਤੇ ਉਹਨੂੰ ਅਜਮਾ ਕੇ ਦੇਖ ਲਾਂਗੇ, ਪਹਿਲਾਂ ਸਾਰਿਆਂ ਨੂੰ ਅਜਮਾ ਲਿਆ।
ਸਾਰੇ ਦੇਖ ਲਓ ਪਹਿਲਾਂ।
ਹਾਂ, ਸਾਰੇ ਦੇਖ ਲਓ।
ਵਾਅਦੇ ਕਹੇ ਸੀ ਜਿਹੜੇ ਪੂਰੇ ਨਹੀਂ ਹੋਏ?
ਸਾਰੀ ਵਾਅਦੇ ਬਾਈ, ਨੌਕਰੀਆਂ ਨਹੀਂ ਮਿਲ ਰਹੀਆਂ ਕਿਸੇ ਨੂੰ, ਸਾਰੀ ਵਾਅਦੇ ਨੇ ਇਹ ਸਭ, ਕਿਸੇ ਨੂੰ ਕੁਛ ਨਹੀਂ ਹੈਗਾ ਕਿਤੇ ਇੱਥੇ। ਉਹਨੂੰ ਦੇਖਾਂਗੇ ਕਿਰਾਂ ਅਜਮਾ ਕੇ।
ਕੀ ਨਾਮ ਆ?
ਕੁਲਦੀਪ।
ਕੀ ਲੱਗਦਾ ਕੁਲਦੀਪ, ਕਿਹੜੀ ਪਾਰਟੀ ਜਿੱਤ ਸਕਦੀ ਹੈ, ਕਿਹੜਾ ਉਮੀਦਵਾਰ ਜਿੱਤ ਸਕਦਾ ਇੱਥੋਂ?
ਆਪਾਂ ਤਾਂ ਬਾਈ ਅਕਾਲੀ ਦਲ ਨੂੰ ਪਾਵਾਂਗੇ, ਕੋਈ ਜਿੱਤੇ ਕੋਈ ਹਾਰੇ।
ਅਕਾਲੀ ਦਲ ਦੇ ਕੀ ਵਧੀਆ ਲੱਗਦਾ ਵੀ ਅਕਾਲੀ ਦਲ ਹੀ?
ਜਿਹੜਾ ਕਰਿਆ ਉਹਨਾਂ ਨੇ ਕਰਿਆ ਬਾਈ, ਆਪਣੇ ਕਰਿਆ ਕੀ ਇਹਨਾਂ ਨੇ, ਕਾਂਗਰਸ ਨੇ, ਆਮ ਪਾਰਟੀ ਨੇ ਕੁਛ ਵੀ ਹੁਣ ਤੱਕ।
ਝਾੜੂ ਬਦਲਾ ਲੈ ਕੇ ਆਇਆ ਸੀ 2 ਸਾਲਾਂ ਚ।
ਕੋਈ ਬਦਲਾਅ ਨਹੀਂ।
ਕੀ ਨਾਮ ਆ ਬਾਈ ਜੀ, ਕੀ ਨਾਮ ਆ ਤੁਹਾਡਾ? ਕਨੈਕਟਰ ਤੁਸੀਂ ਲੱਗਦਾ ਫਿਰ ਵੀ ਕੀ ਲੱਗਦਾ, ਅਕਾਲੀ ਦਲ ਵੀ ਖੜਾ ਹੋਇਆ, ਕਾਂਗਰਸ ਵੀ ਆ ਤੇ ਆਮ ਆਦਮੀ ਪਾਰਟੀ ਵੀ ਆ ਤੇ ਭਾਜਪਾ ਵੀ ਆ, ਕਿਹੜੀ ਪਾਰਟੀ ਜਿੱਤ ਸਕਦੀ ਹੈਗੀ?
ਹੈਪੀ ਹੈਪੀ ਬਾਈ। ਅਕਾਲੀ ਵੀਰੇ।
ਅਕਾਲੀ ਹੀ ਕਿਉਂ?
ਹਾਂ, ਅਕਾਲੀ ਜਿੱਤਣਗੇ। ਅਕਾਲੀਆਂ ਨੇ ਕੰਮ ਬਹੁਤ ਕਰਾਇਆ ਬਈ ਯਾਰ, ਜਿੰਨੇ ਅਕਾਲੀਆਂ ਨੇ ਕਰਾਇਆ ਕਿਸੇ ਵੀ ਨਹੀਂ ਕਰਾਏ। ਆਹ ਤਾਂ ਇਕੱਲੀ ਰਹਿ ਗਈ ਹੁਣ ਆਧਾਰ ਕਾਰਡ ਨੇ ਹੁੰਦਾ, ਆਧਾਰ ਕਾਰਡ ਨਹੀਂ ਮਾਰ ਛੱਡਿਆ ਇਕੱਲਾ। ਰੋਡੇ ਦੇ ਆਧਾਰ ਕਾਰਡ ਤੇ ਸਵਾਰੀਆਂ ਚੜ੍ਹਦੀਆਂ ਨਹੀਂ ਸਾਡੇ ਨਾਲ।
ਪਹਿਲੀ ਵੋਟ ਆ, ਪਹਿਲੀ ਅਕਾਲੀਆਂ ਨੂੰ ਦਊਂਗਾ ਵੋਟਾਂ।
ਹਾਂ, ਕੀ ਨਾਮ ਆ?
ਗੁਰਪ੍ਰੀਤ ਬਾਈ।
ਵੋਟ ਬਣੀ ਆ?
ਹਾਂ, ਪਹਿਲੀ ਵੋਟ ਆ, ਪਹਿਲੀ ਅਕਾਲੀਆਂ ਨੂੰ ਪਾਉ।
ਕਿਉਂ ਅਕਾਲੀ ਕਿਉਂ ਪਸੰਦ ਕਰਦੇ ਹੋ?
ਵਾ ਅਕਾਲੀ ਹੈਗੀ ਸਾਡੇ ਤਾਂ। ਕੰਮ ਬਹੁਤ ਕੀਤਾ ਬਠਿੰਡੇ ਜ਼ਿਲ੍ਹੇ 'ਚ ਬਾਈ।
ਕੀ ਕੰਮ ਕੀਤਾ?
ਬਹੁਤ ਏਮਜ਼ ਆਇਆਗਾ, ਯੂਨੀਵਰਸਿਟੀ ਆ, ਸਾਰਾ ਕੁਛ ਹੀ ਆ ਬਾਈ। ਜਿੰਨੀਆਂ ਜਿੰਨੀਆਂ ਸੜਕਾਂ ਨਿਕਲੀਆਂ ਨੇ ਅਕਾਲੀਆਂ ਦੇ ਰਾਜ 'ਚ ਆ। ਹੁਣ ਤੁਸੀਂ ਆਪ।
ਹਾਂਜੀ, ਕੀ ਨਾਮ ਆ ਬਾਈ ਜੀ?
ਤਾਰਾ ਚੰਦ ਬਾਂਸਲ ਜੀ।
ਸਰ, ਕੀ ਕਹੋਗੇ ਕਿ ਵੱਖ-ਵੱਖ ਪਾਰਟੀਆਂ ਜਿਹੜੀਆਂ ਜਿੱਤ ਦੇ ਦਾਅਵੇ ਕਰ ਰਹੀਆਂ, ਕਿਹੜੀ ਪਾਰਟੀ ਜਿੱਤ ਸਕਦੀ ਹੈਗੀ?
ਆਪਣਾ ਝਾੜੂ ਨੂੰ।
ਅੱਜ ਕੱਲ੍ਹ ਦੀ ਆਪਣੇ ਨੌਜਵਾਨ ਬਹੁਤ ਪੀੜ੍ਹੀ ਵਿਕ ਵੀ ਚੁੱਕੀ ਹੈ ਵੋਟਾਂ ਦੇ, ਕਿਉਂਕਿ ਆਪਣੇ ਜ਼ਮੀਨ ਵੇਚ ਵੇਚ ਚੁੱਕੇ ਨੇ ਉਹ। ਝਾੜੂ ਝੂੜੂ ਜਿਹਦਾ ਮਨ ਬਣਦਾ ਆਪਦੇ ਦਮ 'ਤੇ ਪਾ ਸਕਦਾ ਵੋਟ, ਜਿਹਨੂੰ ਮਰਜ਼ੀ ਹੈ ਨਾ, ਤੂੰ ਆ ਕੋਈ ਮਰਜ਼ੀ ਪਾ ਸਕਦਾ, ਜਿਹਨੂੰ ਆਪਦੇ ਮਨ ਦੀ ਸਰਕਾਰ ਵਧੀਆ ਲੱਗਦੀ ਹੈ। ਮੈਂ ਤਾਂ ਇਹ ਗੱਲ ਜਾਣਦਾ ਬਈ, ਆਪਣੇ ਲਈ ਅਕਾਲੀ ਦਲ ਹੈਗੇ ਸੀ ਤੇ ਹੈਗੇ ਆ, ਆਪਾਂ ਵੋਟ ਪਾਵਾਂਗੇ।
ਜੋਗੀ ਦੇ
ਮੈਂ ਕਿਹਾ ਕਿਹੜੀ ਪਾਰਟੀ ਵਧੀਆ ਲੱਗਦੀ ਹੈ, ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ?
ਐਤਕੀ ਜਿਹੜੀ ਪੁਰਾਣੀ ਸੀ ਉਹੀ ਜਿੱਤਿਆ ਜਾਵੇ ਜੀ।
ਪੁਰਾਣੀ ਕਿਹੜੀ?
ਜਿਹੜੇ ਆਪਣੇ ਬਾਦਲ ਵੀ ਸੀਗੇ ਜੀ, ਗਰੀਬਾਂ ਦੀ ਮਦਦ ਕਰਦੇ ਸੀਗੇ।
ਬਾਦਲ ਕਹਿੰਦੇ ਕੀ ਕੀਤਾ ਹੈ ਜਿਹੜਾ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ?
ਸਾਡੇ ਤਾਂ ਹੈਲਪ ਕਰਦੇ ਰਹੇ ਜੀ, ਦਾਣਾ ਫੱਕਾ ਦਿੰਦੇ ਰਹੇ ਸਾਨੂੰ, ਆਟਾ ਦਾਲ ਦਿੰਦੇ ਰਹੇ ਨੇ।
ਹੁਣ ਵੀ ਆਉਂਦੀ ਹੈ ਉਹ ਤਾਂ? ਆਉਂਦੀ ਨਹੀਂ।
ਆਉਣੀ ਚਾਹੀਦੀ ਹੈ ਜੀ, ਗਰੀਬਾਂ ਵਾਸਤੇ ਵਧੀਆ ਸੀ ਜੀ। ਹੁਣ ਜਿਹੜੀ ਇੰਨੀ ਮਹਿੰਗਾਈ ਕਰਤੀ, ਸਾਡੇ ਲਈ ਤਾਂ ਬਹੁਤ ਚੰਗਾ।
ਕੀ ਨਾਮ ਆ ਗੁੜੀਆ?
ਸੁਨੀਤਾ ਜੀ।
ਵੋਟ ਹੈਗੀ ਆ, ਬਣੀ ਹੋਈ ਆ?
ਹਾਂਜੀ।
ਕਿਹੜਾ ਉਮੀਦਵਾਰ ਵਧੀਆ ਲੱਗਦਾ ਇੱਥੋਂ? ਕਾਂਗਰਸ ਦਾ ਉਮੀਦਵਾਰ ਵੀ ਆ ਬਠਿੰਡਾ ਹਲਕਾ ਤੋਂ ਤੇ ਭਾਜਪਾ ਦਾ ਵੀ ਆ, ਆਮ ਆਦਮੀ ਪਾਰਟੀ ਦਾ ਵੀ ਆ, lakha sidhana ਵੀ ਆ, ਅਕਾਲੀ ਦਲ ਦਾ ਵੀ, ਕਿਹੜਾ ਉਮੀਦਵਾਰ ਵਧੀਆ ਲੱਗਦਾ?
ਬੀਜੇਪੀ ਨੂੰ ਵੋਟ ਕਰਨੀ ਹੈ ਜੀ, ਬੀਜੇਪੀ ਨੂੰ ਜੀ। ਹਾਂਜੀ।
ਬੀਜੇਪੀ ਦਾ ਕੀ ਕੰਮ ਵਧੀਆ?
ਨਹੀਂ, ਬਸ ਜਿਵੇਂ ਹੁਣ ਕਹੀ ਜਾਂਦੇ ਵੀ ਬੀਜੇਪੀ, ਸਾਰਿਆਂ ਨੂੰ ਲਿਆ ਲਿਆ ਦੇਖ ਲਿਆ ਇੱਕ ਵਾਰ ਤਾਂ, ਵੀ ਹੁਣ ਬੀਜੇਪੀ ਆਉਣੀ ਚਾਹੀਦੀ।
ਵੀ ਸਾਰੇ ਦੇਖ ਲਏ ਇੱਕ ਵਾਰੀ, ਪੰਜਾਬ ਵਾਲੇ ਬਦਲ ਬਦਲ ਕੇ ਦੇਖਦੇ ਹੋਂਗੇ।
ਹਾਂਜੀ, ਸਾਰੇ ਦੇਖ। ਹੋਰ ਜੀ, ਫਿਰ ਹੁਣ ਜਦੋਂ ਕੁਛ ਕਰਦੇ ਹੀ ਨਹੀਂ, ਫਿਰ ਹੁਣ ਬੀਜੇਪੀ ਨੂੰ ਵੀ ਲਿਆਉਣਾ ਚਾਹੀਦਾ ਜੀ, ਉਹਨਾਂ ਨੂੰ ਦੇਖਣਾ ਚਾਹੀਦਾ ਜਮਾ ਕੇ ਜੀ, ਸਾਰਿਆਂ ਨੂੰ ਦੇਖ ਲਿਆ। ਹਾਂਜੀ।
ਕੀ ਨਾਮ ਆ ਬਾਈ ਜੀ, ਕੀ ਨਾਮ ਆ ਭਰਾ?
ਰਵੀ ਸਿੰਘ ਹੈ ਬਈ।
ਰਵੀ, ਕੀ ਲੱਗਦਾ ਬਾਈ, ਵੋਟ ਕਿਹੜੀ ਪਾਰਟੀ ਨੂੰ ਦੇ ਸਕਦੇ ਹੋ, ਕਿਹੜੀ ਪਾਰਟੀ ਵਧੀਆ ਲੱਗਦੀ ਹੈਗੀ?
ਸਾਨੂੰ ਤਾਂ ਅਕਾਲੀ ਦਲ ਵਧੀਆ ਲੱਗਦੇ ਆ ਬਈ ਜਮਾਂ। ਉਹਨਾਂ ਦੀ ਸਰਕਾਰ ਨੇ ਬਹੁਤ ਕੰਮ ਕਰਿਆ, ਓਨੇ ਕੰਮ ਹੋਏ ਨਹੀਂ ਕਿਸੇ ਸਰਕਾਰ ਤੋਂ ਬਾਅਦ, ਸਿਰੇ ਵਾਲੀ ਸਰਕਾਰ ਨਿਕਲੀ ਆ।
ਇਹੋ ਜਿਹੇ ਕੀ ਵਧੀਆ ਕੰਮ ਕੀਤੇ ਅਕਾਲੀ ਦਲ ਨੇ?
ਅਕਾਲੀ ਦਲ ਨੇ ਬਈ ਸੜਕਾਂ ਲਾ ਲਾ, ਹੋਰ ਲਾ ਲਾ, ਗਰੀਬ ਬੰਦੇ ਲਈ ਲਾ ਲਾ, ਸੜਕਾਂ ਹੋ ਗਈਆਂ, ਗਰੀਬ ਬੰਦੇ ਨੂੰ ਬਹੁਤ ਉਹ ਕਰਿਆ, ਆਟਾ ਦਾਲ ਸਕੀਮ ਕਰੀ ਹੈ, ਜੱਟਾਂ ਨੂੰ ਮੋਟਰਾਂ ਦਿੱਤੀਆਂ ਸਾਰੇ।
ਆਮ ਆਦਮੀ ਪਾਰਟੀ 2 ਸਾਲ ਬਾਅਦ ਬਦਲਾ ਲਿਆਂਦਾ ਸੀਗਾ, ਨੌਕਰੀਆਂ ਦਿੱਤੀਆਂ ਕਹਿੰਦੇ ਹੋਰ।
ਬਈ ਕੁਛ ਨਹੀਂ, ਅਜੇ ਵੀ ਬਾਰਡਰ ਅਕਸਰ ਚੜ੍ਹਦੀਆਂ ਕੁੜੀਆਂ। ਕੋਈ ਸਰਕਾਰ ਨੌਕਰੀ ਨਹੀਂ ਦਿੰਦੀ, ਕੁਛ ਨਹੀਂ ਕਰਦੀ, ਸਭ ਝੂਠੇ ਵਾਅਦੇ ਇਹਨਾਂ ਦੇ, ਸਾਰਾ ਹੋ ਰਿਹਾ ਇਹਨਾਂ ਦਾ।
ਸੈਂਟਰ 'ਚ ਕਿਹਦੀ ਸਰਕਾਰ ਆ ਸਕਦੀ ਹੈਗੀ ਫਿਰ?
ਸੈਂਟਰ 'ਚ ਤਾਂ ਬਾਈ ਆਪਣੇ ਤਾਂ ਪੰਜਾਬ 'ਚ ਤਾਂ ਭਾਜਪਾ ਆਉਂਦੇ ਨਹੀਂ ਗੀ, ਭਾਜਪਾ ਆਊ ਸੈਂਟਰ ਤਾਂ।
ਆਪਣੇ ਪੰਜਾਬ ਦਾ ਭਾਜਪਾ ਕਦੇ ਨਹੀਂ ਆਉਂਦੀ, ਬਾਕੀ ਸਾਰੇ ਸਟੇਟਾਂ 'ਚ ਭਾਜਪਾ ਦਾ ਆਊ।
ਕੀ ਨਾਮ ਆ ਬਾਈ?
ਅੰਮ੍ਰਿਤਪਾਲ ਨਾਂ ਜੀ, ਪਿੰਡ ਦੁੱਲੂਵਾਲ ਜੀ, ਜ਼ਿਲ੍ਹਾ Mansa ਜੀ। ਆਪਾਂ ਕਹਿੰਦੇ ਵੀ ਆਮ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਕੋਈ ਵੀ ਕੀਤਾ ਨਹੀਂ। ਚਿੱਟਾ ਉਦੋਂ ਚਿੱਟਾ ਆਮ ਹੋ ਗਿਆ। ਜੇ ਦੋ ਸਰਕਾਰਾਂ ਨੇ ਚਲਾਇਆ ਸੀ, ਤੀਜੀ ਸਰਕਾਰ ਬੰਦ ਕਰ ਸਕਦੀ ਸੀ। ਸਾਡੀ ਤਾਂ ਇਹੀ ਬੇਨਤੀ ਹੈ। ਸਤਿ ਸ਼੍ਰੀ ਅਕਾਲ ਜੀ।
ਤੇ ਬੰਦ ਹੋਇਆ ਨਹੀਂ?
ਬੰਦ ਹੋਇਆ ਨਹੀਂ, ਹੁਣ ਤਾਂ ਵੱਧ ਗਈ, ਬੁੜੀਆਂ ਵੀ ਵੇਚਣ ਲੱਗ ਗਈਆਂ ਵੱਧ ਤੋਂ ਵੱਧ।
ਨਾਲੇ ਕਹਿੰਦਾ ਇੰਨੇ ਬੰਦੇ ਬੰਦ ਕਰਤੇ ਚਿੱਟੇ ਵਾਲੇ ਤੇ ਹੋਰ
ਨਹੀਂ ਕਰੇ ਜੀ, ਝੂਠੇ ਵਾਅਦੇ ਨੇ ਸਾਰੇ। ਹੁਣ ਤਾਂ ਵੱਧ ਗਿਆ ਅੱਗੇ ਨੂੰ।
ਫਿਰ ਲੱਗਦਾ ਬਦਲ ਇਹਦਾ ਹੋਊਗਾ ਫਰਕ ਪਾਰਟੀ?
ਬਾਦਲ ਦਾ ਕੋਈ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ, ਸਰਕਾਰ ਬਦਲੀ ਸੀ, ਕੋਈ ਫਰਕ ਨਹੀਂ ਪਿਆ। ਹੁਣ ਤਾਂ ਅੱਗੇ ਨੂੰ ਵੱਧ ਗਿਆ ਚਿੱਟਾ ਜੀ।
ਫਿਰ ਕੌਣ ਸੁਧਾਰ ਕਰੂਗਾ?
ਸੁਧਾਰ ਤਾਂ ਹੁਣ ਦੇਖੋ ਜੀ ਕੌਣ ਕਰੂਗਾ, ਤਿੰਨ ਪਾਰਟੀਆਂ ਨੇ ਰਲ ਕੇ ਕਰਨਾ ਤਾਂ ਫਿਰ ਤਾਂ ਚਿੱਟਾ ਬੰਦ ਹੋ ਜਾਏ, ਨਹੀਂ ਹੁੰਦਾ ਨਹੀਂ।
ਕੀ ਨਾਮ ਆ ਬਾਈ?
ਹਰਜਿੰਦਰ ਸਿੰਘ ਬਾਈ।
ਹਰਜਿੰਦਰ, ਕਿਹੜੀ ਪਾਰਟੀ ਲੱਗਦਾ ਐਤਕੀ ਜਿੱਤ ਸਕਦੀ ਹੈ ਵੀਰੇ?
ਬਾਈ ਆਪਾਂ ਬਾਈ ਲੱਖੇ ਦੇ ਸਾਥ ਹੈ, ਲੱਖੇ ਦਾ ਸਾਥ ਦੇਵਾਂਗੇ ਆਪਾਂ, ਹੋਰ ਕਿਸੇ ਪਾਰਟੀ ਦਾ ਨਹੀਂ ਸਾਥ ਦੇਂਦੇ। ਲੱਖਾ ਬਹੁਤ ਵਧੀਆ ਬੰਦਾ ਬਾਈ ਆਪਣਾ, ਕਿਉਂਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਬਣਿਓ ਚੋਣ ਲੜ ਰਿਹਾ, ਇਸ ਕਰਕੇ ਉਹਦੀ ਸਾਥ ਦੇਵਾਂਗੇ ਆਪਾਂ। ਹਾਂਜੀ।
ਬਾਈ ਜੀ, ਕੀ ਨਾਮ ਆ?
ਸਤਵੀਰ ਜੀ।
ਕੀ ਲੱਗਦਾ ਫਿਰ ਵੀ ਕਿਹੜੀ ਪਾਰਟੀ ਐਤਕੀ ਬਾਜੀ ਮਾਰ ਸਕਦੀ ਹੈ, ਕੌਣ ਉਮੀਦਵਾਰ ਜਿੱਤ ਸਕਦਾ?
ਅਸੀਂ ਤਾਂ ਲੱਖੇ ਕਣੀ ਆ ਜੀ, ਲੱਖੇ ਦੀ ਵੋਟ ਤੇ ਆ।
ਲੱਖੇ ਦਾ ਕੀ ਵਧੀਆ ਲੱਗਦਾ ਵੀ ਲੱਖੇ ਤੋਂ?
ਹੈ ਸਿਮਰਨਜੀਤ ਮਾਨ ਦੀ ਉਹ ਤਾਂ ਨਾ।
ਲੱਖਾ ਬਾਈ ਪੰਜਾਬ ਬਾਰੇ ਬੋਲ ਰਿਹਾ, lakha sidhana Punjab ਦੀ ਗੱਲ ਕਰਦਾ, ਸਾਨੂੰ ਉਹੀ ਵਧੀਆ ਲੱਗਦਾ ਜਿਹੜਾ ਪੰਜਾਬ ਦੀ ਗੱਲ ਕਰੂ ਤੇ ਪੰਜਾਬ ਦੇ ਹੱਕਾਂ ਲੱਤ ਖਾਤਰ ਖੜੂਗਾ। ਅਸੀਂ ਹੋਰ ਕਿਸੇ ਦੇ ਉਹ ਨਹੀਂ ਕਰਦੇ।
ਕੀ ਨਾਮ ਆ?
ਪਰਮਾਤਮਾ ਦੇ ਕੋਟ ਧਰਮੋਂ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਐਤਕੀ?
ਪਾਰਟੀ ਦਾ ਇਹਨਾਂ ਦੀ ਹਰ ਹੀਲੇ ਜ਼ੀਰੋ ਹੈ ਜਮਾ। ਅਸੀਂ ਕਹਿੰਦੇ ਆ ਪਾਰਟੀਆਂ ਪੁਲਟੀਆਂ ਦੇ ਤਾਂ ਇਹਨਾਂ ਦੇ ਹੱਥ ਖੜੇ ਕਰਾਤੇ ਲੋਕਾਂ ਨੇ, ਠੀਕ ਹੈ, ਖਾ ਕੇ ਲੁੱਟ ਕੇ।
ਕੌਣ ਖਾ ਗਏ?
ਇਹੀ ਖਾ ਗਏ ਆਮ ਵਾਲੇ ਖਾ ਗਏ।
ਕਿਹੜੇ ਪਾਰਟੀਆਂ ਦੇ?
ਅਸੀਂ ਕਹਿੰਦੇ ਆ ਨਰੋਲ।
ਦੂਜੀਆਂ ਪਾਰਟੀਆਂ
ਦੂਜੇ ਨੇ ਵਧੀਆ ਕਰਿਆ, 12 ਕਿਲੋ ਕਣਕ ਤਾਂ ਮਿਲੀ ਨਹੀਂ ਸੀ, 30 ਤਾਂ ਗਰੀਬ ਨੂੰ ਮਿਲਦੀ ਸੀ, 12 ਕਿਲੋ ਤਾਂ ਲਿਆਤੀ, ਉਹ ਵੀ ਸੈਂਟਰ ਦੀ ਹੈ। ਅੱਧੀ ਕਣਕ ਖਾ ਗਏ। ਡਿਪੂ ਵਾਲੇ ਕੀ ਕਰਨ? ਡਿਪੂ ਵਾਲੇ ਕਹਾਂ ਕਹਿੰਦੇ ਆ, ਸਾਡੇ ਕੋਲੇ ਆਈ ਨਹੀਂ।
ਇਹ ਕਹਿੰਦੇ ਪੈਨਸ਼ਨ ਦੇਤੀ, ਬੁੜੀਆਂ ਦਾ ਕਿਰਾਇਆ ਵੀ ਫ੍ਰੀ ਕਰਤਾ,
ਕਾਹਦੀ ਦੇਤੀ ਇਹਨਾਂ ਨੇ? ਜਗਵਾਉਂਦੇ ਫਿਰਦੇ, ਇੱਕ ਤਰੀਕ ਤੋਂ ਦੁਬਾਰੇ ਆ ਕੇ ਇੱਕ ਨੂੰ ਦਿੰਦੇ ਆ, 25 ਦਿਨ ਖਾ ਜਾਂਦੇ ਇਕੱਠੇ। ਸਾਡੇ ਨਾਲ ਗੱਲ ਕਰਨ ਬਹਿ ਕੇ ਜਦੋਂ ਮਰਜ਼ੀ ਕਰ ਲੈਣੇ।
ਕਿਰਾਇਆ ਫ੍ਰੀ ਕਰਤਾ ਹੁਣ।
ਕਿਰਾਇਆ ਕਹਿੰਦਾ ਫਰੀ ਕਰਤਾ ਬੁੜੀਆਂ ਦਾ। ਜੇ ਬੁੜੀਆਂ ਇੱਕ ਇੱਕ ਚੜ੍ਹਦੀ ਹੈ, 14 ਨੂੰ ਹੈਰਾਨ ਕਰਦੇ ਨੇ, ਖਿਆਲੇ ਤੋਂ ਛੱਡਦੇ ਐ, ਭੀਖੀ ਚੱਕਦੇ ਐ। ਕਾਹਦਾ ਕਰਦਾ ਲਾ ਦੇਣ ਕਿਰਾਏ ਤੂੰ, ਕਿਉਂ ਹੈਰਾਨ ਕਰਦੇ ਐ? ਬੁੜੀ ਐ ਖੜੀ ਝਾਕੀ ਜਾਂਦੀ ਐ, ਗੱਡੀ ਭੀਖੀ ਜਾ ਵੜਦੀ ਐ। ਕਿਰਾਇਆ ਤਾਂ ਲੋਕ ਮੰਗਦੇ ਐ ਵੀ ਲਾ ਦੇਣ, ਹੈਰਾਨ ਨਾ ਕਰਨ, ਵੇਲੇ ਸਿਰ ਅਗਲਾ ਘਰੇ ਵਗ ਜਾਵੇ। ਜੇ ਬਿਜਲੀ ਦਾ ਵੇਲੇ ਲਾ ਦੇਣ, ਦੁੱਖ ਕਾਹਦੇ? ਜਦੋਂ ਅਸੀਂ ਕਮਾ ਕੇ ਖਾ ਸਕਦੇ ਹਾਂ, ਦਿਹਾੜੀ ਕਰਦੇ ਹਾਂ ਅਸੀਂ ਜਮਾ, ਅਸੀਂ ਮੰਨਦੇ ਹਾਂ ਮਿਸਤਰੀਆਂ ਨਾਲ ਦੇ ਦਾਂਗੇ, ਮੰਗ ਲੈਣ ਸਾਥੋਂ, ਸਿੱਧੇ ਮੂੰਹ ਮੰਗਣ। ਜਿਹੜੇ ਆਹ ਇਹ ਕਰਦੇ ਆ ਵੋਟਾਂ ਵੇਲੇ, ਆਹ ਕਰ ਦੂੰ ਬਾਹ ਕਰ ਦੂੰ, ਹੁੰਦਾ ਕੁਛ ਵੀ ਨਹੀਂ।
ਜਦੋਂ ਵੋਟਾਂ ਵੇਲੇ ਆਉਂਦੇ ਆ ਲੀਡਰ, ਉਹਨਾਂ ਨੂੰ ਕੀ ਪੁੱਛਦੇ ਹੋ ਵੀ ਸਾਡੇ ਪਿੰਡ 'ਚ ਕੀ ਹੋਣਾ ਚਾਹੀਦਾ?
ਇਹ ਇਹਨਾਂ ਨੂੰ ਸੁਪਾ ਗੁਰਪ੍ਰੀਤ ਬਣਾਲੀ ਨੂੰ ਪੁੱਛਿਆ ਸੀ, ਕਹਿੰਦਾ ਸਰਦੂਲਗੜ੍ਹ ਵੱਡਾ ਹਸਪਤਾਲ ਬਣਾਊ ਮੈਂ ਸਰਦੂਲਗੜ੍ਹ ਦੇ ਵਿੱਚ, ਹੋਇਆ ਕੁਛ ਵੀ ਨਹੀਂ।
ਬਣ ਗਿਆ?
ਪਤਾ ਸਾਨੂੰ ਬਣਨਾ ਕੀ ਸੀ, ਬਣ ਗਿਆ ਜਿਹੜਾ ਬਣਨਾ ਜੀ। 2000 ਕਿੱਧਰ ਗਿਆ? 2000 ਰੁਪਿਆ ਕਿੱਧਰ ਗਿਆ? ਰਸੋਈ ਕਹਿੰਦਾ ਸੀ ਪਾਊਂ, ਗੈਸ ਸਿਲੰਡਰ ਘਟੂਗਾ, ਨਹੀਂ ਘਟਿਆ।
ਪਿੰਡਾਂ 'ਚ ਹੁਣ ਗਲੀਆਂ ਨਾਲੀਆਂ ਦੇ ਵਿਕਾਸ ਦੀ ਤੁਰੇ ਫਿਰਦੇ ਹੋ ਕਿ ਬੱਚਿਆਂ ਲਈ ਸਿਹਤ ਸਹੂਲਤ ਜਾਂ ਪੜ੍ਹਾਈ ਬਾਰੇ ਲੀਡਰਾਂ ਨੂੰ ਕਹਿੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਹਾਂ ਕਿਸੇ ਦਾ ਬੱਚਾ ਭਰਤੀ ਕਰਨ, ਪਰ ਆਹ ਨਾ ਹੋਵੇ ਵੀ ਲਗਾਤਾਰ ਹੀ ਜਾ ਕੇ ਤਿੰਨ ਕਰ ਲਏ, ਉਸ ਤੋਂ ਬਾਅਦ ਭਰਤੀ ਇਹ ਚ ਆ ਗਈ, ਬੋਰਡ ਚ ਆ ਗਈ, ਫਲਾਨਾ ਹੋ ਗਈ। ਕੇਰਾ ਕਰਨ। ਅਕਾਲੀ ਦਲ ਨੇ ਕੇਰਾਂ ਕਰੀ ਸੀ, ਤਿੰਨ ਵਾਰਾਂ ਚ ਬੱਚੇ ਰੱਖੇ, ਚਾਰ ਵਾਰਾਂ ਚ ਰੱਖੇ, ਇਹਨਾਂ ਨੇ ਕੇਰਾਂ ਭਰਤੀ ਵੀ ਨਹੀਂ ਕਰੀ। ਕੇਰਾਂ ਦੀ ਦਿਖਾ ਦੇਣ ਵੀ ਇੰਨੇ।
ਪਿੰਡਾਂ 'ਚ ਸਕੂਲਾਂ ਦਾ ਕੀ ਹਾਲ ਆ, ਪੜ੍ਹਾਈ ਪੜੂਈ ਹੁੰਦੀ ਆ?
ਬੁਰਾ ਹਾਲ ਹੈ, ਬੁਰਾ ਹਾਲ ਹੈ। ਕਦੋਂ ਮਰਜ਼ੀ ਡਿਬੇਟ ਤੇ ਆ ਜਿਓ, ਤੁਹਾਨੂੰ ਦਿਖਾ ਦਾਂਗੇ। ਮਾਸਟਰ ਦਾ ਸਰਦਾਰੀਆਂ ਲੈ ਰਹੇ ਇਹਨਾਂ ਦੇ ਫੋਨਾਂ ਤੇ। ਔਰਤਾਂ ਦਾ ਹਾਲ ਹੈ, ਔਰਤਾਂ ਦੇ ਵਿੱਚ ਹਾਜ਼ਰੀ ਪਾਈ, ਉਸ ਤੋਂ ਬਾਅਦ ਬਣ ਵਾਲੀ ਇਹਦੇ ਸਿਰ ਤੇ ਫਿਰਦੇ ਆ ਬਾਹਰ।
ਕੀ ਕੀ ਕੀਤਾ?
ਮੈਨੂੰ 70 ਸਾਲ ਹੋ ਗਏ ਦੇਖਦੇ ਨੂੰ, ਕਾਂਗਰਸ ਅਕਾਲੀ, ਕਾਂਗਰਸ ਅਕਾਲੀ। ਮੈਂ ਤਾਂ ਉਹੀ ਕੰਮ ਕਰਦਾ, ਉਹੀ ਕਰਨਾ, ਮੈਂ ਉਹੀ ਕਰੂੰਗਾ, ਉਹੀ ਕਰੂੰ ਮੈਂ। ਤੂੰ ਬਣਦੇ ਭਾਵੇਂ ਫਿਰ ਵੀ ਮੈਂ ਤਾਂ ਉਹੀ ਕੰਮ ਕਰਨਾ, ਇੱਥੇ ਬਾਜੀ ਮਾਰਨੀ ਹੈ। ਮੇਰੇ ਵਾਸਤੇ ਕੀ ਸਹੂਲਤ ਦੱਸ ਹੈ ਕੋਈ?
ਜਦੋਂ ਇਹ ਉਹੀ ਨਹੀਂ ਕਰ ਰਹੇ ਕੋਈ ਪੰਜਾਬ ਦਾ ਚੱਜ ਦਾ ਕੰਮ ਕੀਤਾ ਨਹੀਂ।
ਆਪਾਂ ਕੀ ਕਰ ਰਹੇ ਹਾਂ? ਆਪਾਂ 20-20 ਲੱਖ ਰੁਪਏ ਉੱਥੇ ਜਾ ਰਹੇ ਹਾਂ, ਉੱਥੇ ਜਾ ਕੇ ਭਾਂਡੇ ਮਾਂਜਦੇ ਆ। ਇੱਥੇ ਜੇ ਕੋਈ ਨੂੰ ਕਹਦੇ ਕੰਮ ਕਰ ਲਓ, ਆਖਣਗੇ ਕੰਮ ਹੈ ਕੋਈ? ਉਹ ਕੰਮ ਹੈ?
ਇੱਥੇ ਕੰਮ ਮਿਲਦਾ ਨੌਜਵਾਨਾਂ ਨੂੰ ਪੰਜਾਬ 'ਚ?
ਹਾਂ, ਇੱਥੇ ਮਿਲਦਾ ਨਹੀਂ ਜੀ। ਮਿਲੂ ਫੇਰ ਜੇ ਕਰਾਂਗੇ। ਅਸੀਂ ਕਿਵੇਂ ਕਰਦੇ ਫਿਰਦੇ ਹਾਂ? ਅਸੀਂ ਕਿਵੇਂ ਕਰਦੇ ਹਾਂ? ਬਾਹਰੋਂ ਭਈਏ ਆ ਕੇ ਜਿਹੜੇ ਕੰਮ ਰੁਜ਼ਗਾਰ ਤੋਰ ਬੈਠੇ, ਉਹ ਕਿਉਂ ਕਰਦੇ ਨੇ? ਸਾਨੂੰ ਮਿਲਦਾ ਨਹੀਂ।
ਕੀ ਲੱਗਦਾ ਵੀ ਨੌਜਵਾਨ ਗਲਤ ਨੇ?
ਨਹੀਂ, ਨੌਜਵਾਨ ਕੋਲ ਅਸੀਂ ਗਲਤ ਹਾਂ ਜਿਹੜੇ ਇਹਨੂੰ ਸਮਝਾਉਣੇ ਆ।
ਹਾਂ,
ਤੇ ਬਾਹਰ ਜਾ ਕੇ ਇੱਥੇ 20 ਲੱਖ ਰੁਪਏ ਦਾ ਰੁਜ਼ਗਾਰ ਦੇਖੋ, 20 ਲੱਖ।
ਨਹੀਂ, ਜਦੋਂ ਲੀਡਰ ਸਵਾਲ, ਜਦੋਂ ਪਿੰਡਾਂ ਜਾ ਕੇ ਵੱਡੇ ਵੱਡੇ ਵਾਅਦੇ ਕਰਦੇ ਆ ਵੀ ਨੌਕਰੀਆਂ ਦੇ ਦਾਂਗੇ ਤੁਹਾਨੂੰ, ਆਹ ਦੇ ਦਾਂਗੇ, ਉਦੋਂ ਉਹਨਾਂ ਨੂੰ ਕਹਿੰਦੇ ਨਹੀਂ ਹੈਗੇ ਵੀ ਸਾਨੂੰ।
ਅਸੀਂ ਤਾਂ ਲੀਡਰਾਂ ਦੇ ਕਾਨ ਵੀ ਨਹੀਂ ਆਉਂਦੇ ਜੀ,
ਹਾਂ
ਨਾ ਤਾਂ ਕਿਸੇ ਦੇ ਮੰਗ ਤੁਰੀਏ। ਅਸੀਂ ਵੋਟ ਪਾਉਣੇ ਜਿੱਥੇ ਮਰਜ਼ੀ ਪਾਵਾਂਗੇ, ਆਪਦੀ ਮਰਜ਼ੀ ਨਾਲ ਪਾਵਾਂਗੇ।
ਬਾਪੂ ਜੀ, ਕੀ ਲੱਗਦਾ ਲੋਕ ਸਭਾ ਚੋਣਾਂ ਨੇਗੀਆਂ, ਐਤਕੀ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਆ?
ਐਤਕੀ ਤਾਂ ਦੇਖੋ ਜੀ, ਲੱਗਦੀ ਤਾਂ ਅਕਾਲੀ ਵਾਲੇ ਲੱਗਦਾ ਵੀ ਇਹਦੇ ਚੰਗਾ ਹਰਸਿਮਰਤ ਕੌਰ ਦਾ ਲੱਗਦਾ ਵੀ ਸੁਭਾਅ ਜਿਹਾ ਲੱਗਦਾ ਵੀ ਲੈ ਜੂ ਇਹ। ਬਾਕੀ ਪਬਲਿਕ ਦੇ ਖਿਆਲ ਦੀ ਗੱਲ ਹੈ, ਬਾਕੀ ਪਬਲਿਕ ਦਾ ਹੋਇਆ ਜੀ।
ਅਕਾਲੀ ਦਲ ਹੀ ਕਿਉਂ ਲੱਗਦਾ ਗਾ? ਉਹ ਵੀ ਪਾਰਟੀਆਂ ਨੇ ਇਹ ਜਿਹਾ ਕੀ ਲੱਗਦਾ ਵੀ?
ਇਹਨਾਂ ਨੇ ਕੰਮ ਕਰਿਆ ਪਹਿਲਾਂ, ਹੁਣ ਕੰਮ ਨਹੀਂ ਕਰ ਰਹੇ, ਆਹ ਚੱਕਰ ਹੈ। ਠੀਕ ਹੈ ਜੀ, ਹਾਂ
ਠੀਕ ਹੈ।
ਹਾਂਜੀ।
ਕੀ ਲੱਗਦਾ ਬਾਈ ਜੀ, ਕੀ ਨਾਮ ਆ?
ਭਰਤ ਸਿੰਘ ਜੀ।
ਕੀ ਲੱਗਦਾ ਤੁਸੀਂ ਕਿਹੜੀ ਪਾਰਟੀ ਜਿੱਤ ਸਕਦੀ ਆ?
ਮੈਂ ਤਾਂ ਵੀਰੇ ਮੋਦੀ ਜਿੱਤੂਗਾ, ਮੋਦੀ ਕੰਮ ਕਰਦਾ ਸਾਰੇ। ਹੈ ਕੀ ਕਰਿਆ ਮੋਦੀ ਨੇ?
ਇਧਰ ਨੂੰ ਕਰ ਲਓ ਬਾਪੂ ਜੀ ਮੂੰਹ। ਹਾਂਜੀ ਬਾਪੂ ਜੀ, ਕੀ ਲੱਗਦਾ ਕਿਹੜੀ ਪਾਰਟੀ ਜਿੱਤ ਸਕਦੀ ਆ?
ਮੋਦੀ ਜਿੱਤੂਗਾ ਜੀ, ਸਭ ਤੋਂ ਵਧੀਆ ਬੰਦਾ ਜੀ ਮੋਦੀ।
ਉਹ ਕੀ ਕੰਮ ਵਧੀਆ ਲੱਗਦਾ ਮੋਦੀ ਦੇ?
ਮੈਂ ਸਾਰੇ ਕੰਮ ਵਧੀਆ ਨੇ ਜੀ, A to Z, A to Z ਸਾਰੇ ਬੰਦੇ ਵਧੀਆ ਨੇ।
ਹਾਂ ਹਾਂ ਜੀ,
ਮੋਦੀ ਵਰਗਾ ਕੋਈ ਹੋ ਨਹੀਂ ਸਕਦਾ।
ਉਹ ਜਿੱਤੂ ਪਾਰਟੀ।
ਦੂਜੀਆਂ ਪਾਰਟੀਆਂ ਕਿਵੇਂ ਲੱਗਦੇ ਨੇ?
ਉਹ ਸਭ ਖਤਮ ਨੇ,
ਬਠਿੰਡਾ ਲੋਕ ਸਭਾ ਹਲਕੇ ਤੋਂ ਇੱਥੋਂ ਉਮੀਦਵਾਰ ਖੜੇ ਹੋਏ ਆ, ਹਰਸਿਮਰਤ ਅਕਾਲੀ ਦਲ ਵੱਲੋਂ ਆ ਤੇ ਜੀਤ ਮਹਿੰਦਰ ਸਿੰਘ ਸਿੱਧੂ।
ਸਭ ਖਤਮ ਨੇ, ਸਭ ਖਤਮ ਨੇ।
ਕਾਰਨ?
ਕੱਲੇ ਮੋਦੀ ਜਿੱਤੂ ਬਸ। ਮੋਦੀ ਜਵਾਕਾਂ ਦਾ ਭਲਾ ਕਰਦਾ ਗਾ, ਮੋਦੀ ਜਵਾਕਾਂ ਦਾ ਭਲਾ ਕਰਦਾ ਗਾ।
ਕੀ ਨਾਮ ਹੈਗਾ?
ਸੰਤੋਖ ਰਾਏ।
ਕੀ ਕਹੋਗੇ ਇਸ ਵਾਰ ਜਿਹੜੀ ਸੈਂਟਰ ਦੇ ਵਿੱਚ ਕਿਹੜੀ ਪਾਰਟੀ ਆ ਸਕਦੀ ਹੈ ਤੇ ਤੁਹਾਡੇ ਲੋਕ ਸਭਾ ਹਲਕਾ ਬਠਿੰਡਾ ਪੈਂਦਾ, ਕਿਹੜੀ ਪਾਰਟੀ ਜਿੱਤ?
ਸੈਂਟਰ ਦੇ ਵਿੱਚ ਤਾਂ ਮੋਦੀ ਸਰਕਾਰ ਹੀ ਆਊਗੀ, ਪਰ ਇਸ ਜਿਹੜੀ Mansa ਬਠਿੰਡਾ ਲੋਕ ਸਭਾ ਤੇ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ,
ਜੋ ਆਮ ਆਦਮੀ ਪਾਰਟੀ ਤੇ
ਕਿਉਂਕਿ ਥੋੜਾ ਭਗਵੰਤ ਮਾਨ ਦਾ ਭ੍ਰਿਸ਼ਟਾਚਾਰ ਦੇ ਖਿਲਾਫ ਜੋ ਕੰਮ ਕੀਤੇ ਆ ਉਹ ਬੋਲਦੇ ਆ।
ਦੂਜੀਆਂ ਪਾਰਟੀਆਂ ਦਾ ਕੀ ਉਹ ਹੈ?
ਦੂਜੀ ਪਾਰਟੀ ਦਾ ਇੰਨਾ ਕੋਈ ਸਕੋਪ ਹੈ ਨਹੀਂ ਜੀ।
ਕੀ ਲੱਗਦਾ ਹੈਗਾ ਕਿਹੜੀਆਂ ਕਿਹੜੀਆਂ ਪਾਰਟੀਆਂ ਦੇ ਇੱਥੇ ਮੁਕਾਬਲਾ ਤੁਹਾਡੇ?
ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਮੁਕਾਬਲਾ ਹੈਗਾ ਜੀ।
ਬਿਲਕੁਲ, ਇਹ ਸਨ Mansa ਦੇ ਲੋਕ ਜਿਨ੍ਹਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣਾ ਜਿਹੜਾ ਪ੍ਰਤੀਕਰਮ ਦਿੱਤਾ ਕਿ ਕਿਹੜੀ ਪਾਰਟੀ ਜਿੱਤੇਗੀ ਜਾਂ ਕਿਹੜੀ ਪਾਰਟੀ ਮਾਰੇਗੀ ਬਾਜੀ। ਅਮਰਜੀਤ ਸਿੰਘ, Punjab Tak.